ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਸਪਸ਼ਟੀਕਰਨ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਸਾਂਝੀ ਕੀਤੀ ਅਤੇ ਇਸ ਤੋਂ ਬਾਅਦ giani Kuldeep ਸਿੰਘ gadgaj ਜਥੇਦਾਰ, ਉਹਨਾਂ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਸਾਂਝੀ ਕੀਤੀ। ਅੱਜ ਦੇ ਦਿਨ ਦਾ punjab ਦੇ ਪੰਥਕ ਮੁੱਦਿਆਂ ਤੇ ਕੀ ਅਸਰ ਪਏਗਾ ਤੇ ਜਿਹੜੇ ਭਗਵੰਤ ਸਿੰਘ ਮਾਨ ਨੇ ਦੋ ਕਾਲੇ ਬੈਗ ਸਬੂਤਾਂ ਦੇ ਸੌਂਪੇ ਨੇ, ਉਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣੂਗਾ? ਜੀ ਡੱਲਾ ਜੀ।
ਦੇਖੋ, ਅੱਜ ਦਾ ਦਿਨ ਹੈ ਜਿਹੜਾ ਇੱਕ ਵਾਰ ਫੇਰ ਪੰਥਕ ਮੁੱਦਿਆਂ ਦੇ ਆਲੇ ਦੁਆਲੇ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਕੱਲ ਰਾਤ ਹੀ ਵੈਸੇ ਤਾਂ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਚਲੇ ਗਏ ਸੀ ਤੇ ਉਹਨਾਂ ਨੂੰ ਵੀਰਵਾਰ ਨੂੰ ਬਾਰਾਂ ਵਜੇ ਸੱਦਿਆ ਗਿਆ ਸੀ, ਸੋ ਅੱਜ ਉਹ ਪੇਸ਼ ਹੋ ਗਏ। ਬਾਰਾਂ ਵਜੇ ਸਪਸ਼ਟੀਕਰਨ ਉਹਨਾਂ ਨੇ ਆਪਣਾ ਦਿੱਤਾ ਔਰ ਜਥੇਦਾਰ kuldeep ਸਿੰਘ gadgaj ਜਿਹੜੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹ ਮੌਜੂਦ ਰਹੇ। ਉਹਨਾਂ ਦੇ ਨਾਲ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਉਹ ਉੱਥੇ ਮੌਜੂਦ ਰਹੇ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਹਮਣੇ ਬੈਠ ਕੇ ਸਪਸ਼ਟੀਕਰਨ ਦਿੱਤਾ। ਤਸਵੀਰਾਂ ਸਾਰੇ ਮੀਡੀਆ ਨੇ ਦੇਖੀਆਂ ਨੇ ਕਿ ਕਿਵੇਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਭਗਵੰਤ ਮਾਨ ਕੱਲ ਪੇਸ਼ ਹੋਏ, ਨੰਗੇ ਪੈਰੀ ਗਏ, ਦਰਬਾਰ ਸਾਹਿਬ ਮੱਥਾ ਟੇਕਿਆ ਤੇ ਫਿਰ ਪੂਰੇ ਬਾਰਾਂ ਵਜੇ ਔਰ ਉਸ ਤੋਂ ਪਹਿਲਾਂ ਹੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਆਪਣੇ ਆਪ ਨੂੰ ਸਪਸ਼ਟੀਕਰਨ ਲਈ ਹਾਜ਼ਰ ਕਰ ਚੁੱਕੇ ਸੀ। ਹੁਣ ਦੋਵੇਂ ਮੁੱਖ ਮੰਤਰੀ ਨੇ ਵੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਇਸ ਸਪਸ਼ਟੀਕਰਨ ਬਾਰੇ ਆਪਣਾ ਆਪਣਾ ਵਿਚਾਰ ਦੱਸਿਆ। ਮੁੱਖ ਮੰਤਰੀ ਨੇ ਆਪਣੇ ਸਪਸ਼ਟੀਕਰਨ ਤੋਂ ਤੁਰੰਤ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਕਿਹਾ। ਉਹਨਾਂ ਨੇ ਕਹੀ ਕਿ ਬਹੁਤ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਤੇ ਜਿਹੜੀ ਗੱਲ ਉਹਨਾਂ ਨੂੰ ਨਹੀਂ ਪਤਾ ਸੀ ਉਹਨਾਂ ਨੇ ਕਹਿ ਦਿੱਤਾ ਕਿ ਮੈਨੂੰ ਇਹਦੀ ਜਾਣਕਾਰੀ ਨਹੀਂ ਹੈ ਮਰਿਆਦਾ ਦੇ ਸੰਬੰਧਿਤ। ਔਰ ਉਹ ਕਹਿੰਦੇ ਕਿ ਮੈਂ ਸੂਚੀ ਬਣਾ ਕੇ ਲੈ ਕੇ ਗਿਆ ਸੀ, ਦਸਤਾਵੇਜ਼ ਵੀ ਅਸੀਂ ਜਮ੍ਹਾਂ ਕਰਾਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ। ਜਿਹੜੀ ਗੱਲ ਹੋ ਰਹੀ ਹੈ ਕਿ ਕਾਲੇ ਬੈਗ ਦੇ ਵਿੱਚ ਦਸਤਾਵੇਜ਼ ਗਏ ਨੇ, ਹੁਣ ਇੱਕ ਨੇ ਜਾਂ ਦੋ ਨੇ ਦਸਤਾਵੇਜ਼ ਗਏ ਨੇ। ਤੇ ਭਗਵੰਤ ਮਾਨ ਕਹਿੰਦੇ ਵੀ ਜਿਹੜੀਆਂ ਸ਼ਿਕਾਇਤਾਂ ਮੈਨੂੰ punjab ਭਰ ਤੋਂ ਬਤੌਰ ਮੁੱਖ ਮੰਤਰੀ ਲੋਕਾਂ ਦੀਆਂ ਆਈਆਂ, ਸਬੂਤਾਂ ਦੇ ਤੌਰ ਦੇ ਉੱਤੇ ਮੈਂ ਉਹ ਸਾਰਾ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿੱਚ ਜਮ੍ਹਾਂ ਕਰਾਤਾ ਔਰ ਜਥੇਦਾਰ ਸਾਹਿਬ ਦੇ ਧਿਆਨ ਚ ਲਿਆਤਾ। ਹੁਣ ਇਹ ਜਥੇਦਾਰ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਕਿ ਅਸੀਂ ਇਹ ਸਾਰੇ ਸਬੂਤ ਦੇਖਾਂਗੇ ਔਰ ਉਸ ਤੋਂ ਬਾਅਦ ਇਹਦੇ ਤੇ ਅਗਲੀ ਕਾਰਵਾਈ ਜੋ ਵੀ ਬਣਦੀ ਹੋਈ ਅਸੀਂ ਕਰਾਂਗੇ। ਇਹਦਾ ਮਤਲਬ ਹੈ ਇੱਕ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਜਾਂ ਜਿਸ ਤਰ੍ਹਾਂ ਦੀਆਂ ਵੀ ਸ਼ਿਕਾਇਤਾਂ ਲੋਕਾਂ ਨੂੰ ਆਈਆਂ, ਕੋਈ ਅੜਚਣ ਹੈ, ਕੋਈ ਫੰਡਾਂ ਦੀ ਦੁਰਵਰਤੋਂ ਹੈ, ਕੋਈ ਐਲੀਗੇਸ਼ਨ ਹੈ, ਇਹ ਕਹਿੰਦੇ ਲਗਭਗ ਪੱਚੀ ਹਜ਼ਾਰ ਵਰਕੇ ਦੇ ਕਰੀਬ ਹੈ ਇਨ ਇਸ ਬੈਗ ਦੇ ਵਿੱਚ ਜਾਂ ਦੋ ਬੈਗਾਂ ਦੇ ਵਿੱਚ ਜਿੰਨੇ ਵੀ ਨੇ। ਤੇ ਇਹ ਫਿਰ ਬਹੁਤ ਵੱਡੇ ਬਹੁਤ ਵੱਡੇ ਕਾਗਜ਼ ਨੇ, ਬਹੁਤ ਜ਼ਿਆਦਾ ਕਾਗਜ਼ ਨੇ। ਮੈਨੂੰ ਲੱਗਦਾ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣੀ ਆ ਹੁਣ, giani kuldeep singh gadgaj ਨੇ ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸ 'ਚ ਦੱਸ ਦਿੱਤਾ ਸੀ ਕਿ ਹੁਣ ਅਸੀਂ ਪੰਜ singh ਸਾਹਿਬਾਨਾਂ ਦੀ ਮੀਟਿੰਗ ਬੁਲਾਵਾਂਗੇ। ਪੰਜ singh ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਭਗਵੰਤ ਮਾਨ ਉਹਨਾਂ ਦਾ ਜਿਹੜਾ ਸਪਸ਼ਟੀਕਰਨ ਹੈ ਉਹ ਤੇ ਵਿਚਾਰ ਕਰਾਂਗੇ ਤੇ ਉਸ ਤੋਂ ਬਾਅਦ ਕੋਈ ਅਗਲਾ ਫੈਸਲਾ ਹੋਏਗਾ। ਔਰ ਜਿਹੜੇ ਸਬੂਤ ਸੌਂਪ ਕੇ ਗਏ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, giani kuldeep singh gadgaj ਕਹਿੰਦੇ ਅਸੀਂ ਉਹਨਾਂ ਸਾਰਿਆਂ ਨੂੰ ਦੇਖਾਂਗੇ। ਪੰਜ singh ਸਾਹਿਬਾਨ ਜਦੋਂ ਬੈਠਣਗੇ ਉਹਨਾਂ ਨੂੰ ਦੇਖਿਆ ਜਾਏਗਾ ਕਿ ਕਿਸ ਕਿਸਮ ਦੇ ਸਬੂਤ ਨੇ, ਉਹਨਾਂ ਸਬੂਤਾਂ ਦੇ ਆਧਾਰ ਦੇ ਉੱਤੇ ਅੱਗੇ ਕੀ ਕਾਰਵਾਈ ਹੋ ਸਕਦੀ ਹੈ, ਕੀ ਕੋਈ ਇਸ ਤਰ੍ਹਾਂ ਦੇ ਸਬੂਤ ਨੇ। ਮੈਂ ਜਿਹੜੀ ਆਪਣੀ ਗੱਲ ਰੱਖਣੀ ਚਾਹੁੰਦਾ ਮਨਦੀਪ ਜੀ, ਅਗਰ ਭਗਵੰਤ ਮਾਨ ਉਹਨਾਂ ਕੋਲੇ ਨੇ ਜਿਹੜੇ ਸਬੂਤ ਜਮ੍ਹਾਂ ਕਰਾਏ ਨੇ, ਅਗਰ ਕੋਈ ਅਜਿਹੇ ਠੋਸ ਸਬੂਤ ਹੋਏ ਕਿ ਉਹਦੇ ਤੇ ਕੋਈ ਕਮਿਸ਼ਨ ਬਣਾਉਣ ਦੀ ਲੋੜ ਪਵੇ, ਅੱਗੇ ਜਾਂਚ ਕਮਿਸ਼ਨ ਬਣਾਉਣ ਦੀ ਲੋੜ ਹੋਵੇ ਜਾਂ ਕੋਈ ਕਮੇਟੀ ਬਣਾਉਣ ਦੀ ਲੋੜ ਹੋਵੇ, ਤੇ ਮੈਨੂੰ ਲੱਗਦਾ ਪੰਜ singh ਸਾਹਿਬਾਨ ਹੀ ਆਪਣੀ ਮੀਟਿੰਗ ਦੇ ਵਿੱਚ ਫੈਸਲਾ ਕਰਨਗੇ। ਔਰ ਉਹਨਾਂ ਹਾਲਾਤਾਂ ਦੇ ਵਿੱਚ ਇਹ ਬੜਾ ਦਿਲਚਸਪ ਰਹੇਗਾ ਕਿ ਜਿਹੜੇ ਸਬੂਤ ਮੁੱਖ ਮੰਤਰੀ ਦਾ ਜਿਹੜਾ ਦਾਅਵਾ ਹੈ ਕਿ punjab ਭਰ ਦੇ ਲੋਕਾਂ ਨੇ ਉਹਨਾਂ ਨੂੰ ਸਬੂਤ ਭੇਜੇ ਸੀ ਸਮੇਂ-ਸਮੇਂ ਤੇ, ਇੱਕ ਇੱਕ ਤਰੀਕੇ ਨਾਲ ਇਹ ਵੀ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਦੇ ਦੀਆਂ ਸ਼ਿਕਾਇਤਾਂ ਨੇ ਜਿਹੜੀਆਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ 'ਚ ਉੱਥੇ ਪਹੁੰਚੀਆਂ, ਜਾਂ ਵੱਖ-ਵੱਖ ਸਮਾਗਮਾਂ ਨਾਲ ਸੰਬੰਧਿਤ ਜਾਂ ਸਕੀਮਾਂ ਨਾਲ ਸੰਬੰਧਿਤ, ਭਾਵੇਂ ਉਹ ਸਿੱਖਿਆ ਦਾ ਖੇਤਰ ਹੈ, ਹਸਪਤਾਲ ਹੈ, ਮੈਡੀਕਲ ਕਾਲਜ ਨੇ, ਜਾਂ ਕੋਈ ਵੀ ਪ੍ਰਬੰਧ ਹੈ, ਜ਼ਮੀਨਾਂ ਨੂੰ ਅੱਗੇ ਲੀਜ਼ ਤੇ ਦੇਣ ਦੇ ਮਸਲੇ ਨੇ, ਜਾਂ ਕੋਈ ਇਲਾਜ ਦੇ ਲਈ ਲੋਕਾਂ ਨੇ ਫੰਡ ਲੈਣੇ ਨੇ। ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਚੱਲਦੇ ਨੇ, ਕਿਤੇ ਨਾ ਕਿਤੇ ਕਿਸੇ ਉਣਤਾਈ ਨੂੰ ਲੈ ਕੇ ਉਹ ਜਿਹੜੀ ਹੈ ਉਹ ਸ਼ਿਕਾਇਤ ਹੋਣੀ ਹੈ, ਕਿਉਂਕਿ ਸ਼ਿਕਾਇਤ ਸਿੱਧੀ ਸਿੱਧੀ ਜ਼ਿਆਦਾਤਰ ਵਿੱਤੀ ਗੜਬੜੀਆਂ ਵਾਲੀ ਹੋ ਸਕਦੀ ਹੈ, ਜਿਸ ਤਰ੍ਹਾਂ ਦੇ ਪੁਰਾਣੇ ਸਮੇਂ 'ਚ ਭਗਵੰਤ ਮਾਨ ਨੇ ਆਪਣੇ ਤੇਵਰ ਦਿਖਾਏ ਸੀ ਕਿ ਉਹਨਾਂ ਕੋਲੇ ਸਬੂਤ ਨੇ। ਉਂਝ ਭਗਵੰਤ ਮਾਨ ਅੱਜ ਬੜੇ ਨਿਮਾਣੇ ਸਿੱਖ ਦੀ ਤੌਰ ਤੇ ਪੇਸ਼ ਹੋਏ, ਉਹਨਾਂ ਨੇ ਬਿਲਕੁਲ ਕਿਸੇ ਤਰ੍ਹਾਂ ਦਾ ਉੱਥੇ ਵੀਵੀਆਈਪੀ ਕਲਚਰ ਨਹੀਂ ਪੈਦਾ ਹੋਣ ਦਿੱਤਾ। ਇਹਦੇ ਲਈ ਵੀ ਭਗਵੰਤ ਮਾਨ ਵਧਾਈ ਦਾ ਪਾਤਰ ਹੈ। ਔਰ ਜਿਹੜੀ ਕੱਲ ਗੱਲ ਹੋਈ ਸੀ, ਅਸੀਂ ਵੀ ਕੱਲ ਗੱਲ ਕੀਤੀ ਮੁੱਖ ਮੰਤਰੀ ਦੇ ਬਿਆਨ ਤੋਂ ਬਾਅਦ ਕਿ ਇੱਕ ਸੌ ਉਣਹੱਤਰ ਪਾਵਨ ਸਰੂਪਾਂ ਬਾਰੇ ਜਾਣਕਾਰੀ ਮਿਲੀ ਹੈ, ਉਹਦੇ ਵਿੱਚੋਂ ਅੱਜ ਬੰਗਾ ਦੀ ਇੱਕ ਧਾਰਮਿਕ ਸੰਸਥਾ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਾਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਵੀ ਆਪਣਾ ਪੱਖ ਸਾਫ਼ ਤੌਰ ਤੇ ਰੱਖਿਆ। ਉਹਨਾਂ ਨੇ ਇੱਕ ਤਾਂ ਕੱਲ ਵੀ ਅਸੀਂ ਗੱਲ ਕੀਤੀ ਸੀ ਕਿ ਬਿਲਕੁਲ ਸੁੱਖ ਵਾਲੀ ਗੱਲ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਬੇਅਦਬੀ ਦੀ ਗੱਲ ਨਹੀਂ ਹੈ ਉਹਨਾਂ ਇੱਕ ਸੌ ਉਣਹੱਤਰ ਸਰੂਪਾਂ ਦੇ ਸਬੰਧ ਵਿੱਚ। ਅੱਜ ਉਹਨਾਂ ਨੇ ਵੀ ਉਹ ਗੱਲ ਦੁਹਰਾਈ ਕਿ ਸਾਰੇ ਜਿਹੜੇ ਪਵਿੱਤਰ ਸਰੂਪ ਨੇ, ਪਾਵਨ ਸਰੂਪ ਨੇ, ਪੂਰੀ ਮਰਿਆਦਾ ਦੇ ਤਹਿਤ ਪ੍ਰਕਾਸ਼ਮਾਨ ਨੇ। ਔਰ ਉਹ ਕਹਿੰਦੇ ਕਿ ਬਾਹਠ ਸਰੂਪ ਨੇ ਜਿਹੜੇ, ਉਹ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪ੍ਰਿੰਟਿੰਗ ਪ੍ਰੈਸ ਹੈ ਉੱਥੋਂ ਦੇ ਨੇ, ਔਰ ਇੱਕ ਸੌ ਸੱਤ ਸਰੂਪ ਨੇ ਜਿਹੜੇ ਕੁੱਲ, ਉਹ ਐਸਜੀਪੀਸੀ ਵੱਲੋਂ ਪ੍ਰਿੰਟਡ ਨੇ ਔਰ ਉਨਾਸੀ, ਉਨਾਸੀ ਨੇ ਜਿਹੜੇ ਉੱਨੀ ਸੌ ਅਠੱਤਰ ਤੋਂ ਲੈ ਕੇ ਵੀਹ ਸੌ ਬਾਰਾਂ ਤੱਕ ਉਹ ਪ੍ਰਿੰਟ ਹੋਏ ਸੀ। ਉਸ ਇਹ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਹੀ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਤੋਂ ਬੇਅਦਬੀ ਦੇ ਮਾਮਲੇ ਆਏ ਆ, ਉਸ ਤੋਂ ਬਾਅਦ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਯਮ ਕਾਇਦੇ ਬਣਾਏ ਆ। ਉਸ ਤੋਂ ਪਹਿਲਾਂ ਜਿਹੜੇ ਪਵਿੱਤਰ ਸਰੂਪ ਨੇ ਉਹ ਜਿਨ੍ਹਾਂ ਨੂੰ ਵੀ ਮਨਜ਼ੂਰੀ ਦਿੱਤੀ ਜਾਂਦੀ ਸੀ ਛਾਪਣ ਦੀ, ਉਹਨਾਂ ਵੱਲੋਂ ਉਹ ਪ੍ਰਿੰਟ ਕੀਤੇ ਜਾਂਦੇ ਸੀ। ਇਸ ਕਰਕੇ ਉੱਨੀ ਸੌ ਅਠੱਤਰ ਤੋਂ ਵੀਹ ਸੌ ਬਾਰਾਂ ਤੱਕ ਦੇ ਉਨਾਸੀ ਸਰੂਪ ਨੇ ਬੰਗਾ ਵਾਲੇ ਜਿਹੜੇ ਸੇਵਾਦਾਰ ਸੀ ਉਹਨਾਂ ਨੇ, ਉਹਨਾਂ ਚੋਂ ਇੱਕ ਨੂੰ ਮੈਂ ਸੁਣ ਰਿਹਾ ਸੀ ਟੈਲੀਵਿਜ਼ਨ ਤੇ, ਤੇ ਕਹਿੰਦੇ ਉਹ ਵੀ ਸਾਡੇ ਕੋਲੇ ਪੂਰਾ ਸਾਡੇ ਕੋਲੇ ਉਹਦਾ ਰਿਕਾਰਡ ਹੈ, ਲੇਕਿਨ ਉਸ ਵੇਲੇ ਕੋਈ ਨੰਬਰਿੰਗ ਵਗੈਰਾ ਦੀ ਵਿਵਸਥਾ ਨਹੀਂ ਸੀ, ਜੋ ਮੈਨੂੰ ਉਹਨਾਂ ਦੀਆਂ ਗੱਲਾਂ ਤੋਂ ਲੱਗਿਆ। ਹੁਣ ਇਹਦੇ ਤੇ ਮੁੱਖ ਮੰਤਰੀ ਨੇ ਵੀ ਔਰ giani kuldeep singh gadgaj ਉਹਨਾਂ ਨੇ ਵੀ ਆਪਣੀ ਗੱਲ ਜਿਹੜੀ ਹੈ ਉਹ ਸਾਫ਼ ਕੀਤੀ ਹੈ ਔਰ ਉਹ ਦੱਸ ਰਹੇ ਨੇ ਕਿ ਜਿਹੜੇ ਵੀਹ ਸਰੂਪ ਨੇ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮਿਲੇ ਸੀ, ਜਿਹੜੇ ਤੀਹ ਦੀ ਗੱਲ ਹੋ ਰਹੀ ਹੈ ਉਹ ਵੀਹ ਐਸਜੀਪੀਸੀ ਤੋਂ ਹੀ ਮਿਲੇ ਸੀ, ਕਿਉਂਕਿ ਤੀਹ ਸਰੂਪ ਜਿਹੜੇ ਬਿਰਧ ਹੋ ਗਏ ਸੀ ਤੇ ਉਹਨਾਂ ਨੂੰ ਮਰਿਆਦਾ ਮੁਤਾਬਕ ਜਮ੍ਹਾਂ ਕਰਾ ਦਿੱਤਾ ਗਿਆ ਸੀ। ਤੇ ਉਹ ਕਹਿੰਦੇ ਵੀਹ ਸਰੂਪ ਨੇ ਜਿਹੜੇ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਰਮਿਸ਼ਨ ਨਾਲ ਰਿਕਾਰਡ 'ਚ ਨੇ ਔਰ ਜਿਹੜੇ ਦਸ ਸਰੂਪ ਨੇ ਉਹ ਦੁਸਾਂਝ ਕਮੇਟੀ ਹੈ ਨੇੜੇ ਦੇ ਹੀ ਗੁਰਦੁਆਰਾ ਸਾਹਿਬ ਦੀ, ਸੋ ਉਹਨਾਂ ਦੀ ਕਮੇਟੀ ਵੱਲੋਂ ਦਸ ਸਰੂਪ ਹੈ ਜਿਹੜੇ ਉਹ ਪ੍ਰਕਾਸ਼ ਕੀਤੇ ਗਏ ਸੀ ਮਨਜ਼ੂਰ ਕਰਾ ਕੇ। ਤੇ ਉਹਨਾਂ ਨੇ ਉਹ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੇ ਆਪਣੇ ਨਗਰ ਦੇ ਗੁਰਦੁਆਰਾ ਸਾਹਿਬ ਲਈ ਲਏ ਸੀ, ਤੇ ਉਹਨਾਂ ਨੇ ਇਹ ਦੱਸਿਆ ਸੇਵਾਦਾਰ ਨੇ ਬੰਗਾ ਦੇ ਜਿਹੜੇ ਧਾਰਮਿਕ ਥਾਂ ਦੇ ਵੀ, ਉਹਨਾਂ ਨੇ ਉਸ ਤੋਂ ਬਾਅਦ ਉਹ ਸਾਨੂੰ ਦੇ ਦਿੱਤੇ ਤੇ ਅਸੀਂ ਫਿਰ ਉਹਨਾਂ ਨੂੰ ਮਰਿਆਦਾ ਮੁਤਾਬਕ ਉਹਨਾਂ ਦਾ ਪ੍ਰਕਾਸ਼ ਕੀਤਾ। ਇਹ ਉਹਨਾਂ ਦਾ ਪੱਖ ਆਇਆ। ਮੁੱਖ ਮੰਤਰੀ ਨੇ ਵੀ ਜਿਹੜੀ ਕੱਲ ਗੱਲ ਕੀਤੀ ਸੀ ਕਿ ਇੱਕ ਸੌ ਉਣਹੱਤਰ ਸਰੂਪ ਦੀ ਜਾਣਕਾਰੀ ਮਿਲੀ ਹੈ, ਉਹਦੇ ਵਿੱਚੋਂ ਤੀਹ ਦਾ ਰਿਕਾਰਡ ਹੈ, ਇੱਕ ਸੌ ਉਣਹੱਤਰ, ਇੱਕ ਸੌ ਉਨਤਾਲੀ ਹੈ ਜਿਹੜੇ ਉਹਦਾ ਮੁਕੰਮਲ ਰਿਕਾਰਡ ਨਹੀਂ ਹੈ। ਲੇਕਿਨ ਬਾਅਦ ਦੇ ਵਿੱਚ ਇਹ ਗੱਲ ਆ ਗਈ ਸੀ ਕਿ ਉਹਨਾਂ ਦੀ ਨੰਬਰਿੰਗ ਵੀ ਆ ਗਈ ਹੈ, ਉਹਨਾਂ ਦੇ ਵਿੱਚੋਂ ਕਾਫੀ ਜਿਹੜੇ ਸਰੂਪ ਨੇ ਉਹਨਾਂ ਦੀ, ਔਰ ਬਾਕੀ ਨੇ ਜਿਹੜੇ ਉਨਾਸੀ ਉੱਨੀ ਸੌ ਅਠੱਤਰ ਤੋਂ ਵੀਹ ਸੌ ਬਾਰਾਂ ਤੱਕ ਇਹ ਪ੍ਰਿੰਟ ਹੋਏ ਸੀ ਤੇ ਉਦੋਂ ਇਸ ਤਰ੍ਹਾਂ ਦੀ ਵਿਵਸਥਾ ਨਹੀਂ ਸੀ। ਮੈਨੂੰ ਇਹ ਲੱਗਦਾ ਕਿ ਇਹਦੇ ਨਾਲ ਕੀ ਹੋਣਾ ਕਿ ਜਿਹੜੇ ਸੇਵਾਦਾਰ ਦੱਸ ਰਹੇ ਨੇ ਬੰਗਾ ਦੇ ਧਾਰਮਿਕ ਡੇਰੇ ਦੇ ਕਿ ਸਾਡੇ ਸਾਰੇ ਜਿਹੜੇ ਸਰੂਪ ਨੇ ਪੂਰੀ ਮਰਿਆਦਾ 'ਚ ਨੇ ਤੇ ਲਗਾਤਾਰ ਸ਼੍ਰੀ ਅਖੰਡ ਪਾਠ ਸਾਹਿਬ ਦੇ ਉੱਥੇ ਲੜੀਵਾਰ ਉੱਥੇ ਭੋਗ ਪੈਂਦੇ ਨੇ, ਤੇ ਉਹਨਾਂ ਨੇ ਮੈਨੂੰ ਲੱਗਦਾ ਹੈ ਕਿ ਐਸਜੀਪੀਸੀ ਹੁਣ ਜਿਹੜੇ ਬਾਕੀ ਹੋਰ ਗੁਰਦੁਆਰਾ ਸਾਹਿਬਾਨ ਵੀ ਨੇ punjab ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਸਾਹਿਬਾਨ ਨਾਲ ਜੁੜੀਆਂ ਕਮੇਟੀਆਂ ਨੇ, ਜਿੱਥੇ ਜਿੱਥੇ ਵੀ punjab ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਮੈਨੂੰ ਲੱਗਦਾ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਣ ਇਹ ਵਿਵਸਥਾ ਬਣਾ ਲੈਣੀ ਚਾਹੀਦੀ ਹੈ ਕਿ ਸਭ ਨੂੰ ਕਿਹਾ ਜਾਵੇ ਕਿ ਤੁਸੀਂ ਸਵੇਛਾ ਦੇ ਨਾਲ ਜਿਹੜੀ ਹੈ ਜਾਣਕਾਰੀ ਸਾਂਝੀ ਕਰ ਦਿਓ। ਜਿਹੜੇ ਪੁਰਾਣੇ ਸਮੇਂ ਦੇ ਵਿੱਚ ਪ੍ਰਿੰਟ ਹੋਏ ਨੇ, ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਵੀ ਰਿਕਾਰਡ ਰੱਖਣ ਦਾ ਕੋਈ ਪ੍ਰਬੰਧ ਕਰ ਲੇ ਜਾਂ ਉਹਨਾਂ ਦੇ ਉੱਤੇ ਵੀ ਕਿਸੇ ਤਰ੍ਹਾਂ ਦੀ ਕੋਈ ਕੋਡ ਜਾਂ ਨੰਬਰਿੰਗ ਉਹਨਾਂ ਨੂੰ ਦੇ ਦਿੱਤੀ ਜਾਵੇ, ਤੇ ਇਹ ਸਥਿਤੀ ਬਹੁਤ ਚੰਗੇ ਤਰੀਕੇ ਦੇ ਨਾਲ ਸੁਲਝ ਸਕਦੀ ਹੈ। ਔਰ ਮੁੱਖ ਮੰਤਰੀ ਨੇ ਵੀ ਕਿਹਾ ਕਿ ਅਸੀਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਰਿਕਾਰਡ ਦਿੱਤਾ ਜਾਵੇ ਤਾਂ ਕਿ ਅਗਰ ਕਿਤੇ ਵੀ ਸਾਨੂੰ ਕਿਸੇ ਸਰੂਪ ਦੀ ਜਾਣਕਾਰੀ ਮਿਲਦੀ ਹੈ ਤੇ ਅਸੀਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਿਕਾਰਡ ਦੇ ਨਾਲ ਅਸੀਂ ਉੱਥੇ ਮਿਲਾਨ ਕਰ ਲਈਏ। ਇਹਦੇ ਨਾਲ ਬੜੀ ਆਸਾਨੀ ਹੋ ਜਾਏਗੀ, ਕਿਸੇ ਤਰ੍ਹਾਂ ਦੀ ਫਿਰ ਕਨਫਿਊਜ਼ਨ ਨਹੀਂ ਆਏਗੀ, ਕਿਉਂਕਿ ਜਿਹੜਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਹੈ, ਇਹਦੇ ਨਾਲ ਉਹ ਮਸਲਾ ਵੀ ਹੱਲ ਹੋਣ ਦੀ ਦਿਸ਼ਾ 'ਚ ਵੱਧ ਸਕਦਾ ਜਦੋਂ ਪੂਰੇ punjab ਦੇ ਵਿੱਚ ਜਿੱਥੇ-ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਤੇ ਉਹਦੀ ਜਾਣਕਾਰੀ ਹੈ ਜਿਹੜੀ ਐਸਜੀਪੀਸੀ ਕੋਲੇ ਆ ਸਕਦੀ ਹੈ। ਹਾਲਾਂਕਿ ਪੂਰੀ ਦੁਨੀਆ ਦੇ ਸਿੱਖ ਵੀ ਆਪਣੇ ਆਪ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਰਜਿਸਟਰ ਕਰ ਸਕਦੇ ਨੇ। ਵੈਸੇ ਮੇਰਾ ਇਹ ਮੰਨਣਾ ਹੈ, ਹਾਲਾਂਕਿ ਸਮਰੱਥ ਅਥਾਰਟੀ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਕਰ ਸਕਦੇ ਨੇ। ਅਗਰ ਆਨਲਾਈਨ ਵੀ ਐਸਜੀਪੀਸੀ ਕਹਿ ਦੇ ਕਿ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕਿਸੇ ਗੁਰਦੁਆਰਾ ਕਮੇਟੀ ਕੋਲੇ ਜਾਂ ਕਿਸੇ ਪਰਿਵਾਰ ਕੋਲੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਪ੍ਰਕਾਸ਼ ਕੀਤੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ, ਹੁਣ ਜਿੱਥੇ ਵੀ ਮਰਿਆਦਾ ਦੇ ਨਾਲ ਪ੍ਰਕਾਸ਼ਮਾਨ ਨੇ, ਸੋ ਸਾਰੇ ਅਗਰ ਆਪਣੀ ਇੱਛਾ ਦੇ ਨਾਲ ਹੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਮੁਹੱਈਆ ਕਰਾ ਦੇਣ ਤੇ ਫਿਰ ਇੱਕ ਪੂਰਾ ਰਿਕਾਰਡ ਵੀ ਮੇਨਟੇਨ ਹੋ ਸਕਦਾ ਹੈ। ਉਹਦੇ ਨਾਲ ਭਵਿੱਖ 'ਚ ਮੈਨੂੰ ਲੱਗਦਾ ਇਹ ਇਹ ਵੱਡਾ ਇਹ ਜਿਹੜੇ ਵੱਖ-ਵੱਖ panthak ਮੁੱਦੇ ਜੁੜਦੇ ਨੇ ਉਹ ਹੱਲ ਹੋ ਸਕਦੇ ਨੇ ਔਰ ਬੇਅਦਬੀਆਂ ਦੀ ਸੰਭਾਵਨਾ ਬਿਲਕੁਲ ਖਤਮ ਹੋਏਗੀ ਉਹਦੇ ਨਾਲ। ਉਹਦੇ ਨਾਲ ਕੋਈ ਵਿਰੋਧੀ ਵੀ ਸਾਜ਼ਿਸ਼ ਰਚਣ ਦੇ ਵਿੱਚ ਕਾਮਯਾਬ ਨਹੀਂ ਹੋਏਗਾ। ਬਾਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਫ਼ ਤੌਰ ਤੇ ਕਿਹਾ ਕਿ ਇਹਨਾਂ ਸਾਰੇ ਮਾਮਲਿਆਂ ਨੂੰ ਅਸੀਂ ਵਿਚਾਰਾਂਗੇ ਔਰ ਸਰਕਾਰ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਐਸਜੀਪੀਸੀ ਨੂੰ ਚੰਡੀਗੜ੍ਹ ਦਫ਼ਤਰ 'ਚ ਜਾ ਕੇ ਜਾਣਕਾਰੀ ਲੈ ਸਕਦੇ ਹੋ, ਕਿਉਂਕਿ ਐਸਜੀਪੀਸੀ ਨੂੰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਜਾਣਕਾਰੀ ਸਾਂਝੀ ਕਰੋ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ। ਮੈਨੂੰ ਲੱਗਦਾ ਹੈ, ਦੇਖੋ ਬਹੁਤ ਬਹੁਤ ਮਹੱਤਵਪੂਰਨ ਗੱਲ ਕੀਤੀ giani kuldeep singh gadgaj ਉਹਨਾਂ ਨੇ, ਅੱਗੇ ਵਧਾਈ ਉਹਨਾਂ ਨੇ ਗੱਲ। ਉਹ ਕਹਿੰਦੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ ਵਿਸ਼ੇਸ਼ ਕਾਨੂੰਨ ਬਣਨਾ ਚਾਹੀਦਾ। ਮੈਨੂੰ ਲੱਗਦਾ ਹੈ ਅਗਰ ਸੂਬੇ ਦੀ ਸਰਕਾਰ ਜਾਂ ਫਿਰ ਕੇਂਦਰ ਦੀ ਸਰਕਾਰ ਇਸ ਪਾਸੇ ਸੋਚੇ ਤੇ ਜ਼ਰੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਬੰਧ ਦੇ ਵਿੱਚ ਵਿਸ਼ੇਸ਼ ਕਾਨੂੰਨ ਬਣਾਉਣਾ ਚਾਹੀਦਾ, ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇਹ ਮੰਗ ਕਰ ਰਹੇ ਨੇ, ਕਿਉਂਕਿ ਇਹਦੀ ਫਿਰ ਬਹੁਤ ਇਹ ਫਿਰ ਬਹੁਤ ਮਹੱਤਤਾ ਵਾਲਾ ਕੰਮ ਹੈ ਜਿਹੜਾ ਇਹ ਬਣ ਜਾਏਗਾ।
ਜੀ। ਸੋ ਡੱਲਾ ਜੀ, ਗੱਲ ਹੁਣ ਮਜੀਠੀਆ ਫੈਮਿਲੀ ਦੀ ਕਰ ਲਈਏ। ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਤੇ ਬਿਕਰਮ ਮਜੀਠੀਆ ਦੇ ਵਕੀਲ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਕੇ ਆਏ ਨੇ। ਮੁਲਾਕਾਤ ਕਿਸ ਤਰ੍ਹਾਂ ਦੀ ਰਹੀ ਤੇ ਇਸ ਮੁਲਾਕਾਤ ਦੇ ਵਿੱਚੋਂ ਕੀ ਨਿਕਲਿਆ? ਜੀ ਡੱਲਾ ਜੀ।
ਦੇਖੋ, ਬੀਬੀ ਗਨੀਵ ਕੌਰ ਮਜੀਠੀਆ ਔਰ ਉਹਨਾਂ ਦੇ ਵਕੀਲ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਦੇ ਲਈ ਗਏ ਹੋਏ ਸੀ ਔਰ ਜਦੋਂ ਪੱਤਰਕਾਰਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ, ਬਾਹਰ ਆ ਕੇ ਬੀਬੀ ਗਨੀਵ ਕੌਰ ਮਜੀਠੀਆ ਵੀ ਸੀ ਔਰ ਉਹਨਾਂ ਦੇ ਵਕੀਲ ਵੀ ਸੀ। ਲਗਭਗ ਵੀਹ ਪੱਚੀ ਮਿੰਟ ਹੀ ਮੁਲਾਕਾਤ ਹੋਈ ਹੋਣੀ, ਕਿਉਂਕਿ ਸ਼ਾਇਦ ਵੀਹ ਮਿੰਟ ਦਾ ਸਮਾਂ ਹੈ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ। ਬਿਕਰਮ ਮਜੀਠੀਆ ਨੂੰ ਡਿਪਟੀ ਸੁਪਰਡੈਂਟ ਦੇ ਕਮਰੇ ਦੇ ਵਿੱਚ ਅੱਜ ਪਰਿਵਾਰ ਨਾਲ ਮੁਲਾਕਾਤ ਕਰਾਈ ਗਈ। ਆਮ ਤੌਰ ਤੇ ਪਹਿਲਾਂ ਸ਼ਿਕਾਇਤ ਸੀ ਕਿ ਸਲਾਖਾਂ ਦੇ ਪਿੱਛੇ ਹੀ ਮੁਲਾਕਾਤ ਕਰਾਈ ਜਾਂਦੀ ਹੈ, ਇਸ ਵਾਰ ਪਰਿਵਾਰ ਨੇੜੇ ਤੋਂ ਮਿਲਿਆ, ਪਰ ਇਹਦੇ ਤੇ ਕਈ ਸਵਾਲ ਖੜੇ ਕੀਤੇ ਨੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ। ਉਹਨਾਂ ਨੇ ਕਿਹਾ ਕਿ ਜਿਸ ਕਮਰੇ 'ਚ ਮੁਲਾਕਾਤ ਕਰਾਈ ਗਈ ਉਸ ਕਮਰੇ ਦੇ ਵਿੱਚ ਵੀ ਕੈਮਰਾ ਲੱਗਿਆ ਹੋਇਆ ਸੀ, ਔਨ ਕੈਮਰਾ ਸੀ, ਤੇ ਇਹ ਕੈਮਰਾ ਉਹਨਾਂ ਨੇ ਕਿਹਾ ਕਿ ਸ਼ਾਇਦ ਨਵਾਂ ਲੱਗਿਆ ਸੀ, ਹੋ ਸਕਦਾ ਇਹਦੇ ਨਾਲ ਮਾਈਕ ਵੀ ਹੋਵੇ। ਇਹਦੇ ਤੇ ਉਹਨਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਬੀਬੀ ਗਨੀਵ ਕੌਰ ਮਜੀਠੀਆ ਨੇ ਕਿ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰੇ ਦੀਆਂ ਜਿਹੜੀਆਂ ਗੱਲਾਂ ਆਈਆਂ ਸੀ, punjab ਸਰਕਾਰ ਉਹਦੇ ਤੇ ਧਿਆਨ ਦੇਵੇ। ਉਹ ਕਹਿੰਦੇ ਸਰਕਾਰ ਨੂੰ ਇਸ ਗੱਲ ਦੀ ਚਿੰਤਾ ਨਹੀਂ ਹੈ, ਅਸੀਂ ਅਸੀਂ ਤਾਂ ਫੇਰ ਵਿਰੋਧੀ ਧਿਰ ਆ, ਆਮ ਨਾਗਰਿਕਾਂ ਦੀ ਵੀ ਸਰਕਾਰ ਚਿੰਤਾ ਨਹੀਂ ਕਰਦੀ। ਇਹ ਪੱਖ ਬੀਬੀ ਗਨੀਵ ਕੌਰ ਮਜੀਠੀਆ ਨੇ ਰੱਖਿਆ। ਨਵੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਵੱਖਰੀ ਬੈਰਕ ਦੇ ਵਿੱਚ ਰੱਖਿਆ ਗਿਆ ਇਸ ਵੇਲੇ ਔਰ ਉਹਨਾਂ ਦੀ ਬੈਰਕ ਦੀ ਸੁਰੱਖਿਆ ਵੀ ਬਹੁਤ ਜ਼ਿਆਦਾ ਕੜੀ ਕੀਤੀ ਗਈ ਹੈ ਔਰ ਉਹਨਾਂ ਦੀ ਬੈਰਕ ਦੇ ਆਲੇ ਦੁਆਲੇ ਵੀ ਗਾਰਡ ਤੈਨਾਤ ਕੀਤੀ ਗਈ ਹੈ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ 'ਚ ਨੇ, ਤੰਦਰੁਸਤ ਨੇ, ਇਹ ਵੀ ਗੱਲਾਂ ਨੇ ਜਿਹੜੀਆਂ ਇਹ ਬਾਹਰ ਆਈਆਂ ਨੇ, ਉਹਨਾਂ ਦੇ ਵਕੀਲ ਨੇ ਕਿਹਾ। ਦੇਖੋ, ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਉਦੋਂ ਵੀ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਇਹ ਗੱਲ ਤੋਰੀ ਸੀ ਕਿ ਕਿਉਂਕਿ ਬਹੁਤ ਜ਼ਿਆਦਾ ਥ੍ਰੈਟ ਹੈ ਬਿਕਰਮ ਸਿੰਘ ਮਜੀਠੀਆ ਨੂੰ, ਬਿਕਰਮ ਸਿੰਘ ਮਜੀਠੀਆ ਸਿਕਿਉਰਿਟੀ ਦੇ ਤਹਿਤ ਇੱਕ ਕੈਟਾਗਰੀ ਦੇ ਤਹਿਤ ਪ੍ਰੋਟੈਕਟੀ ਨੇ, ਸ਼ਾਇਦ ਉਦੋਂ ਔਰੇਂਜ ਕੈਟਾਗਰੀ ਦੀ ਗੱਲ ਹੋਈ ਸੀ, ਉਹ ਪ੍ਰੋਟੈਕਟੀ ਨੇ, ਇਸ ਕਰਕੇ ਉਹਨਾਂ ਦੇ ਨਾਲ ਬੈਰਕ 'ਚ ਕਿਸੇ ਨੂੰ ਨਾ ਰੱਖਿਆ ਜਾਵੇ। ਤੇ ਹੁਣ ਜਦੋਂ ਇੰਟੈਲੀਜੈਂਸ ਏਜੰਸੀ, ਕੇਂਦਰ ਦੀ ਇੱਕ ਏਜੰਸੀ ਨੇ ਥ੍ਰੈਟ ਪਰਸੈਪਸ਼ਨ ਦੱਸੀ ਹੈ ਕਿ ਬਿਕਰਮ ਮਜੀਠੀਆ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ ਬੀਕੇਆਈ ਤੋਂ, ਬੱਬਰ ਖਾਲਸਾ ਇੰਟਰਨੈਸ਼ਨਲ ਦੀ ਗੱਲ ਆਈ ਸੀ, ਤੇ ਫਿਰ ਅੱਜ ਵੀ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਮੁਲਾਕਾਤ ਕਰਾਈ ਗਈ ਤੇ ਪਤਾ ਲੱਗਿਆ ਕਿ ਉੱਥੇ ਜਿਹੜੇ ਏਡੀਜੀਪੀ ਜੇਲ੍ਹ ਨੇ ਉਹ ਮੌਜੂਦ ਸੀ, ਆਈਜੀ ਜੇਲ੍ਹ ਵੀ ਅੱਜ ਉੱਥੇ ਮੌਜੂਦ ਸੀ, ਤੇ ਕਾਹਲੋਂ ਸਾਹਿਬ ਉਹਨਾਂ ਦੇ ਦਫ਼ਤਰ ਦੇ ਵਿੱਚ ਮੁਲਾਕਾਤ ਕਰਾਈ ਗਈ ਹੈ। ਤੇ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਆਈਸੋਲੇਸ਼ਨ 'ਚ ਰੱਖਿਆ ਜਾ ਰਿਹਾ। ਆਈਸੋਲੇਸ਼ਨ ਦਾ ਮਤਲਬ ਕਿ ਬੈਰਕ 'ਚ ਇਕੱਲੇ ਰੱਖਿਆ ਜਾ ਰਿਹਾ।
ਦਾਅਵਾ ਇਹ ਹੈ ਕਿ ਪੂਰੀ ਤਰ੍ਹਾਂ ਨਾਲ ਗਾਰਡ ਉਹਨਾਂ ਦੇ ਆਲੇ ਦੁਆਲੇ ਤੈਨਾਤ ਹੈ ਤੇ ਉਹ ਬਿਲਕੁਲ ਸੁਰੱਖਿਅਤ ਨੇ। ਉਹਨਾਂ ਦੀ ਸਿਕਿਉਰਿਟੀ ਨੂੰ ਇਨਸ਼ੋਰ ਕਰਨ ਲਈ, ਪੱਕਾ ਕਰਨ ਲਈ ਉਹਨਾਂ ਨੂੰ ਅਲੱਗ ਬੈਰਕ 'ਚ ਰੱਖਿਆ ਗਿਆ। ਹਾਲਾਂਕਿ ਅਫੀਸ਼ੀਅਲੀ ਨਹੀਂ ਦੱਸਿਆ ਜੇਲ੍ਹ ਪ੍ਰਸ਼ਾਸਨ ਨੇ ਕਿ ਬਿਕਰਮ ਮਜੀਠੀਆ ਇਕੱਲੇ ਨੇ ਜਾਂ ਉਹਨਾਂ ਦੇ ਨਾਲ ਕੋਈ ਹੋਰ ਹੈ ਉਸ ਬੈਰਕ ਦੇ ਵਿੱਚ, ਪਰ ਇਸ ਤਰੀਕੇ ਦੀਆਂ ਖਬਰਾਂ ਮੀਡੀਆ ਦੇ ਵਿੱਚ ਵੀ ਰਿਪੋਰਟ ਹੋਈਆਂ ਨੇ। ਸੋ ਮੈਨੂੰ ਲੱਗਦਾ ਸਰਕਾਰ ਆਪਣੇ ਵੱਲੋਂ ਪ੍ਰੀਕਾਸ਼ਨ ਲੈ ਰਹੀ ਹੋਣੀ ਹੈ ਜਦੋਂ ਦੀ ਇਹ ਗੱਲ ਆਈ ਹੈ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਸੋ ਬੀਬੀ ਗਨੀਵ ਕੌਰ ਮਜੀਠੀਆ ਔਰ ਉਹਨਾਂ ਦੇ ਵਕੀਲ ਸੋਬਤੀ ਸਾਹਿਬ, ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਈ ਜਿਹੜੇ ਖੁਲਾਸੇ ਕੀਤੇ ਨੇ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਰਕਾਰ ਅਗਰ ਕੋਈ ਵੀ ਅਣਹੋਣੀ ਹੁੰਦੀ ਹੈ ਤੇ ਸਰਕਾਰ ਤੇ punjab ਦੇ ਡੀਜੀਪੀ ਜ਼ਿੰਮੇਦਾਰ ਹੋਣਗੇ ਔਰ ਡੀਜੀਪੀ ਜੇਲ੍ਹ ਔਰ ਸਾਰਿਆਂ ਦਾ ਉਹਨਾਂ ਨੇ ਨਾਂ ਲਿਆ ਕਿ ਅਗਰ ਕੋਈ ਅਣਹੋਣੀ ਹੁੰਦੀ ਹੈ ਤੇ ਸਾਰਿਆਂ ਦੀ ਜ਼ਿੰਮੇਵਾਰੀ ਬਣੇ।
ਜੀ ਸੋ ਡੱਲਾ ਜੀ, ਉਧਰ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਤੋਂ ਮੋਗਾ ਦੇ ਤਖਤੂਪੁਰਾ ਵਿਖੇ ਵਿਸ਼ਾਲ ਕਾਨਫਰੰਸ ਕਰਕੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਤੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਇਸ ਵਿਸ਼ਾਲ ਕਾਨਫਰੰਸ ਦੌਰਾਨ ਹੋਰ ਕੀ ਕੁਝ ਕਿਹਾ, ਕਿਹੜੀਆਂ ਵੱਡੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ, ਉਹਨਾਂ ਬਾਰੇ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਦੇਖੋ, ਬਿਕਰਮ ਸਿੰਘ ਮਜੀ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਗੱਲ ਹੈ, ਮੋਗਾ ਦੇ ਵਿੱਚ ਮਾਘੀ ਮੌਕੇ ਤਖਤੂਪੁਰਾ, ਸੋ ਤਖਤੂਪੁਰਾ ਵਿਖੇ ਵਿਸ਼ਾਲ ਕਾਨਫਰੰਸ ਕੀਤੀ ਅੱਜ ਫੇਰ ਸੁਖਬੀਰ ਸਿੰਘ ਬਾਦਲ ਨੇ, ਉੱਥੇ ਵੀ ਇਕੱਠ ਚੰਗਾ ਸੀ। ਦੇਖੋ, ਸੁਖਬੀਰ ਬਾਦਲ ਦੇ ਜਿਹੜੇ ਵੀ ਰੈਲੀਆਂ ਜਾਂ ਪ੍ਰੋਗਰਾਮ ਹੁੰਦੇ ਨੇ ਜਾਂ ਉਹਨਾਂ ਦੀਆਂ ਕੋਈ ਯਾਤਰਾਵਾਂ ਨੇ, ਉਹਨਾਂ ਦੇ ਵਿੱਚ ਇਕੱਠ ਤਾਂ ਹੁੰਦਾ ਹੀ ਹੈ। ਇਹ ਤਾਂ ਜਦੋਂ akali dal ਦੀਆਂ ਤਿੰਨ ਸੀਟਾਂ ਆਈਆਂ ਸਿਰਫ ਵੀਹ ਸੌ ਬਾਈ ਦੀਆਂ ਚੋਣਾਂ 'ਚ, ਉਸ ਤੋਂ ਪਹਿਲਾਂ ਵੀ ਸੁਖਬੀਰ ਬਾਦਲ ਦੀਆਂ ਰੈਲੀਆਂ ਦੇ ਵਿੱਚ, punjab ਬਚਾਓ ਯਾਤਰਾ ਦੇ ਵਿੱਚ ਬੜੇ ਭਾਰੀ ਇਕੱਠ ਸੀ। ਸੋ ਇਕੱਠ ਨੂੰ ਦੇਖ ਕੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅੱਜ ਕੱਲ੍ਹ ਰੈਲੀਆਂ ਦਾ ਇਕੱਠ ਹੈ ਜਿਹੜਾ, ਉਹ ਵੋਟਰ ਨਹੀਂ ਹੁੰਦੇ, ਇਕੱਠ ਇਕੱਠ ਹੁੰਦਾ ਹੈ। ਉਹ ਕਿਵੇਂ ਆਉਂਦਾ ਹੈ ਇਹ ਸਾਰਿਆਂ ਨੂੰ ਪਤਾ ਹੈ। ਬਹੁਤ ਸਾਰੇ ਲੋਕ ਤਾਂ ਸਿਰਫ ਇੱਕ ਦੂਸਰੇ ਦੇ ਕਹੇ ਤੇ ਹੀ ਚਲੇ ਜਾਂਦੇ ਨੇ, ਕਿਉਂਕਿ ਜਿਨ੍ਹਾਂ ਲੋਕਾਂ ਨੇ ਵੀ ਆਉਣਾ ਹੁੰਦਾ, ਜਿਹੜੇ ਦੇਖੋ ਇੱਕ ਸੌ ਸਤਾਰਾਂ ਹਲਕੇ ਨੇ, ਜਿਹੜੇ ਜਿਹੜੇ ਟਿਕਟ ਦੇ ਚਾਹਵਾਨ ਹੁੰਦੇ ਨੇ ਉਹ ਆਪਣੇ ਨਾਲ ਅਗਰ ਚਾਰ ਚਾਰ ਪੰਜ ਪੰਜ ਲੋਕ ਵੀ ਲਿਆਉਣ ਆਪਣੀ ਕਾਰ 'ਚ, ਤੇ ਤੁਸੀਂ ਦੇਖੋ ਕਿ ਕਿੰਨੇ ਲੋਕ ਉੱਥੇ ਇਕੱਠੇ ਹੋ ਸਕਦੇ। ਔਰ ਫਿਰ ਜਿਹੜੇ ਬਾਕੀ ਅਹੁਦੇਦਾਰ ਨੇ, ਕੋਈ ਜ਼ਿਲ੍ਹਾ ਪੱਧਰ ਦੇ ਅਹੁਦੇਦਾਰ ਨੇ, ਫਿਰ ਸਰਪੰਚ ਨੇ, ਫਿਰ ਜਿਹੜੇ ਸੰਗਠਨ ਨਾਲ ਜੁੜੇ ਹੋਏ ਲੋਕ ਨੇ, ਸਾਬਕਾ ਮੰਤਰੀ, ਸਾਬਕਾ ਐਮਐਲਏ। ਸੋ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਵਿੱਚ ਇਕੱਠ ਹੋਣਾ ਰੈਲੀਆਂ ਦੇ ਵਿੱਚ ਇਹ ਕੋਈ ਨਵੀਂ ਗੱਲ ਨਹੀਂ ਹੈ। ਸੁਖਬੀਰ ਬਾਦਲ ਦੀਆਂ ਰੈਲੀਆਂ 'ਚ ਹਮੇਸ਼ਾ ਤੁਹਾਨੂੰ ਵੱਡੀ ਭੀੜ ਮਿਲੂਗੀ ਔਰ ਭੀੜ ਦੇਖ ਕੇ ਇਹ ਲੱਗਦਾ ਵੀ ਅਗਲੀ ਸਰਕਾਰ ਤਾਂ ਭਾਈ ਸੁਖਬੀਰ ਬਾਦਲ ਦੀ ਬਣਨ ਵਾਲੀ ਹੈ। ਬਾਈ 'ਚ ਵੀ ਲੱਗਣ ਲੱਗ ਗਿਆ ਸੀ ਵੀ ਸੁਖਬੀਰ ਬਾਦਲ ਬਰਾਬਰ ਦੀ ਟੱਕਰ ਦੇਣਗੇ, ਪਰ ਅਜਿਹਾ ਨਹੀਂ ਹੋਇਆ। ਅਸਲ 'ਚ ਸੁਖਬੀਰ ਨੂੰ ਪੰਥਕ ਮੁੱਦਿਆਂ ਦੇ ਉੱਤੇ ਅੱਗੇ ਵਧਣਾ ਪੈਣਾ, ਲੇਕਿਨ ਹਜੇ ਤੱਕ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਦੇ ਭਾਸ਼ਣ ਹੁੰਦੇ ਨੇ, ਉਹਨਾਂ ਦਾ ਨਿਸ਼ਾਨਾ ਹਜੇ ਵੀ ਸੁਖਬੀਰ ਸਿੰਘ ਬਾਦਲ ਦਾ ਆਪਣੇ ਵਿਰੋਧੀਆਂ ਤੇ ਇਹੀ ਹੈ। ਹੁਣ ਅੱਜ ਵੀ ਇਸ ਜਗ੍ਹਾ ਤੇ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਤਖਤੂਪੁਰਾ ਵਿਖੇ, ਇੱਕ ਤਰੀਕੇ ਨਾਲ ਉਹ ਇਹੀ ਕਹਿੰਦੇ ਰਹੇ ਕਿ ਸਾਰਿਆਂ ਨੂੰ ਪਤਾ ਹੈ ਮੇਰੇ ਖਿਲਾਫ ਕਿਵੇਂ ਫੈਸਲਾ ਕਰਾਇਆ ਗਿਆ।
ਇਹਦਾ ਮਤਲਬ ਹੈ ਜੋ ਕੁਝ ਉਹਨਾਂ ਦੇ ਖਿਲਾਫ ਹੋਇਆ, ਸੁਖਬੀਰ ਬਾਦਲ ਕਹਿੰਦੇ ਸਾਰਾ ਕੁਝ ਸਾਜ਼ਿਸ਼ ਤਹਿਤ ਹੋਇਆ। ਹਾਲਾਂਕਿ ਇੱਕ ਗੱਲ ਦਾ ਮੈਂ ਜ਼ਰੂਰ ਵਿਰੋਧ ਕਰਦਾ, ਜਿਹੜਾ ਨਰਾਇਣ ਸਿੰਘ ਚੌੜਾ ਉਹਨਾਂ ਨੇ ਉਹਨਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਵਿਰੋਧ ਕਰਦੇ ਹਾਂ। ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਜਿਹੜਾ ਉਹ ਹਮਲਾ ਮੇਰੇ ਤੇ ਹੋਇਆ, ਉਹ ਹੋਇਆ ਨਹੀਂ, ਕਰਾਇਆ ਗਿਆ, ਉਹਦੀ ਸਾਜ਼ਿਸ਼ ਰਚੀ ਗਈ ਮੇਰੇ ਖਿਲਾਫ। ਨਿਸ਼ਚਿਤ ਤੌਰ ਤੇ ਕਿਸੇ ਨਾ ਕਿਸੇ ਨੇ ਸਾਜ਼ਿਸ਼ ਰਚੀ ਹੋਣੀ ਜਾਂ ਉਸ ਵਿਅਕਤੀ ਨੇ ਖੁਦ ਸੋਚਿਆ ਹੋਣਾ ਕਿ ਮੈਂ ਇਸ ਤਰ੍ਹਾਂ ਕਰਾਂ, ਪਰ ਸੁਖਬੀਰ ਸਿੰਘ ਬਾਦਲ ਉਹਦਾ ਇਲਜ਼ਾਮ ਸਰਕਾਰਾਂ ਤੇ ਲਾਉਂਦੇ ਨੇ। ਹੁਣ ਇਹ ਵੀ ਨਾਲ ਸੁਖਬੀਰ ਸਿੰਘ ਬਾਦਲ ਕਹਿ ਦਿੰਦੇ ਨੇ ਕਿ ਤਖਤ ਸਾਹਿਬਾਨਾਂ ਤੇ, ਗੁਰੂ ਘਰਾਂ ਤੇ ਕਬਜ਼ੇ ਕਰਨ ਦੀ ਇਹਨਾਂ ਦੀ ਮਨਸ਼ਾ ਹੈ। ਇੱਥੋਂ ਤੱਕ ਕਿਹਾ ਸੁਖਬੀਰ ਸਿੰਘ ਬਾਦਲ ਨੇ ਕੱਲ ਕਿ ਵਿਰੋਧੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਐਸਜੀਪੀਸੀ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ। ਉਹ ਪਹਿਲਾਂ ਹੀ ਲਗਾਤਾਰ ਹਰ ਮੰਚ ਤੇ ਕਹਿੰਦੇ ਨੇ ਕਿ ਜਿਹੜੀ ਮਹਾਰਾਸ਼ਟਰ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਤਖਤ ਸਾਹਿਬ ਤੇ ਜਾਂ ਕਮੇਟੀ ਤੇ ਤਖਤ ਸਾਹਿਬਾਨਾਂ ਨਾਲ ਹੀ ਜੋੜਦੇ ਨੇ ਕਿ ਕਮੇਟੀ ਤੇ ਕਬਜ਼ਾ ਕਰ ਲਿਆ, ਦਿੱਲੀ ਕਮੇਟੀ ਤੇ ਬੀਜੇਪੀ ਨੇ ਕਬਜ਼ਾ ਕਰ ਲਿਆ, ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਤੇ ਬਿਹਾਰ ਸਰਕਾਰ ਨੇ ਕਬਜ਼ਾ ਕਰ ਲਿਆ। ਹੁਣ ਜਿਹੜੇ ਕਬਜ਼ੇ ਵਾਲੇ ਸ਼ਬਦ ਨੇ, ਦੇਖੋ ਬਿਹਾਰ ਦੇ ਵਿੱਚ ਵੀ ਵੋਟਰ ਸਿੱਖ ਨੇ ਕਮੇਟੀਆਂ ਦੇ, ਹਰਿਆਣੇ 'ਚ ਵੀ, ਦਿੱਲੀ 'ਚ ਵੀ ਔਰ ਨੰਦੇੜ ਸਾਹਿਬ ਵੀ। ਹੁਣ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਰ ਜਗ੍ਹਾ ਜਿਹੜੀਆਂ ਕਮੇਟੀਆਂ ਚੁਣੀਆਂ ਜਾਂਦੀਆਂ ਨੇ ਉਹਦੇ 'ਚ ਵੋਟਰ ਤਾਂ ਸਿੱਖ ਨੇ, ਸਰਕਾਰਾਂ ਕਿਵੇਂ ਕਬਜ਼ੇ ਕਰ ਸਕਦੀਆਂ ਨੇ? ਉੱਥੋਂ ਦੀਆਂ ਕਮੇਟੀਆਂ ਨੇ, ਹੁਣ ਉਹਨਾਂ ਨੂੰ ਲੱਗਦਾ ਹੈ, ਹਰ ਹਰ ਕਮੇਟੀ ਨੂੰ ਲੱਗਦਾ ਹੈ ਕਿ ਅਸੀਂ ਮਹਾਰਾਸ਼ਟਰ ਦੀ ਕਮੇਟੀਆਂ ਤੇ ਸਾਨੂੰ ਕੰਮ ਤਾਂ ਮਹਾਰਾਸ਼ਟਰ ਦੀ ਸਰਕਾਰ ਨਾਲ ਹੀ ਪੈਣੇ ਨਾ, ਉੱਥੋਂ ਦੇ ਡੀਸੀ ਦਫ਼ਤਰ 'ਚ ਕੰਮ ਪੈਣੇ ਆ, ਉੱਥੋਂ ਦੀ ਸਰਕਾਰ ਨਾਲ ਕੰਮ ਪੈਣੇ ਆ, ਤੇ ਉੱਥੋਂ ਦੀਆਂ ਕਮੇਟੀਆਂ ਅਗਰ ਉੱਥੋਂ ਦੀਆਂ ਸਰਕਾਰਾਂ ਨਾਲ ਤਾਲਮੇਲ ਬਣਾਉਂਦੀਆਂ ਨੇ ਤੇ ਸੁਖਬੀਰ ਸਿੰਘ ਬਾਦਲ ਦੇ ਇਹ ਐਲੀਗੇਸ਼ਨ ਕਿ ਉਹ ਕਬਜ਼ੇ ਕਰ ਲਏ, ਮੈਨੂੰ ਲੱਗਦਾ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਕਿਤੇ ਨਾ ਕਿਤੇ ਲੋਕਾਂ ਨੂੰ ਕਨਵਿੰਸ ਨਹੀਂ ਕਰ ਪਾਉਂਦੇ। ਬਜਾਏ ਇਸ ਦੇ ਸੁਖਬੀਰ ਸਿੰਘ ਬਾਦਲ ਇਹ ਕਹਿਣ ਕਿ ਅਸੀਂ shiromani akali dal, ਅਸੀਂ ਆਪਣੇ ਆਪ ਨੂੰ ਤਕੜਾ ਕਰਾਂਗੇ, ਹਰ ਜਗ੍ਹਾ ਤੇ ਅਸੀਂ ਜਿਹੜੀਆਂ ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਨੇ ਉਹਨਾਂ ਦੀਆਂ ਚੋਣਾਂ ਜਿੱਤਾਂਗੇ। ਔਰ punjab 'ਚ ਵੀ ਉਹ ਬਾਰ-ਬਾਰ ਕਹਿੰਦੇ ਰਹੇ, ਭਾਵੇਂ giani harpreet singh ਦਾ ਨਾਂ ਲੈ ਕੇ ਵੀ ਕਹਿੰਦੇ ਰਹੇ, ਤੇ ਉਹ ਕਹਿੰਦੇ ਰਹੇ ਕਿ ਵਿਰੋਧੀਆਂ ਨੇ ਇਕੱਠੇ ਹੋ ਕੇ ਸਾਜ਼ਿਸ਼ਾਂ ਰਚੀਆਂ, ਤੇ ਤਾਂ ਹੀ ਜਿਹੜੀ ਉਹਨਾਂ ਨੇ ਦੋ ਦਸੰਬਰ ਨੂੰ ਫਸੀਲ ਦੇ ਸਾਹਮਣੇ ਸਜ਼ਾ ਭੁਗਤੀ, ਬੜੇ ਇੱਜ਼ਤ ਨਾਲ, ਅਦਬ ਨਾਲ, ਮਰਿਆਦਾ ਨਾਲ ਉਹਨਾਂ ਨੇ ਸਾਰੀਆਂ ਸਜ਼ਾਵਾਂ ਭੁਗਤੀਆਂ, ਸੇਵਾ ਕੀਤੀ, ਬਾਅਦ ਦੇ ਵਿੱਚ ਅਰਦਾਸ ਵੀ ਕਰਾਈ। ਲੇਕਿਨ ਸਜ਼ਾ ਭੁਗਤਣ ਤੋਂ ਬਾਅਦ ਬਾਅਦ ਦੇ ਵਿੱਚ ਕੁਝ ਦਿਨਾਂ ਬਾਅਦ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਉਹਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਉਹਨਾਂ ਦਾ ਜਿਹੜਾ ਪ੍ਰਭਾਵ ਹੈ ਉਹ ਗਲਤ ਗਿਆ। ਇਸੇ ਕਰਕੇ ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਛਵੀ ਹੈ ਉਹ ਇੱਕ ਪੰਥਕ ਲੀਡਰ ਦੀ ਨਹੀਂ ਬਣ ਸਕੀ। shiromani akali dal ਦਾ ਪ੍ਰਧਾਨ ਹਮੇਸ਼ਾ ਬੜਾ ਜੁਝਾਰੂ ਰਿਹਾ, ਸ਼ਹੀਦਾਂ ਦੀ ਪਾਰਟੀ ਹੈ। ਸੋ ਸੁਖਬੀਰ ਬਾਦਲ ਨੂੰ ਇਸ ਏਜੰਡੇ ਤੇ ਕੰਮ ਕਰਨਾ ਪੈਣਾ ਹੈ ਅਗਰ ਸੁਖਬੀਰ ਬਾਦਲ ਨੇ ਦੁਬਾਰਾ ਸਰਕਾਰ ਬਣਾਉਣੀ ਹੈ। ਰੈਲੀਆਂ ਹਰ ਜਗ੍ਹਾ ਭੀੜ ਤਾਂ ਆਉਂਦੀ ਹੈ ਸੁਖਬੀਰ ਬਾਦਲ ਦੀ, ਲੇਕਿਨ ਇਹ ਉਹ ਲੋਕ ਨੇ ਜਿਹੜੇ ਪੱਕੇ ਅਕਾਲੀ ਨੇ। ਜੇ ਸ਼ਹਿਰਾਂ ਚੋਂ ਵੋਟਾਂ ਲੈਣੀਆਂ ਸੁਖਬੀਰ ਸਿੰਘ ਬਾਦਲ ਨੇ, ਅਰਧ ਸ਼ਹਿਰਾਂ ਚੋਂ ਲੈਣੀਆਂ ਤੇ ਵੱਡੀ ਗਿਣਤੀ ਸਿੱਖ ਭਾਈਚਾਰੇ ਦੀਆਂ ਵੋਟਾਂ ਲੈਣੀਆਂ ਨੇ, ਤੇ ਸੁਖਬੀਰ ਸਿੰਘ ਬਾਦਲ ਨੂੰ ਪੰਥਕ ਏਜੰਡੇ ਤੇ ਸਾਫ਼ ਸੁਥਰੀ ਇਮੇਜ ਨਾਲ ਔਰ ਸਪਸ਼ਟਤਾ ਦੇ ਨਾਲ ਅੱਗੇ ਵਧਣਾ ਪਊਗਾ। ਕੱਲੇ ਵਿਕਾਸ ਦੇ ਏਜੰਡੇ ਦੇ ਨਾਲ ਸੁਖਬੀਰ ਸਿੰਘ ਬਾਦਲ ਪੰਜਾਬ 'ਚ ਸਰਕਾਰ ਨਹੀਂ ਬਣਾ ਸਕਦੇ, ਜੋ ਮੈਨੂੰ ਲੱਗਦਾ ਹੈ। ਆਮ ਆਦਮੀ ਪਾਰਟੀ ਨੇ ਵੀ ਜਿਹੜੀ ਸਰਕਾਰ ਬਣਾਈ ਸੀ ਉਹ ਇੱਕ ਲੋਕ ਲਹਿਰ ਬਣੀ ਸੀ, ਔਰ ਲੋਕ ਲਹਿਰ ਕੱਲੀ ਉਹਨਾਂ ਦਾ ਏਜੰਡਾ ਵਿਕਾਸ ਨਹੀਂ ਸੀ, ਉਹਨਾਂ ਦਾ ਅੰਡਾ ਉਹਨਾਂ ਦਾ ਏਜੰਡਾ ਬਦਲਾਅ ਸੀ ਕਿ ਅਸੀਂ ਬਹੁਤ ਕੁਝ ਬਦਲਾਂਗੇ। ਹਾਲਾਂਕਿ ਉਹਨਾਂ ਨੇ ਜਿਹੜੀਆਂ ਆਮ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ ਉਹ ਇੱਕ ਵੱਡਾ ਬਦਲਾਅ ਹੈ। ਕਿਸੇ ਸਰਕਾਰ ਨੇ ਆਮ ਲੋਕਾਂ ਨੂੰ ਮੁਫਤ ਬਿਜਲੀ ਨਹੀਂ ਸੀ ਦਿੱਤੀ, ਔਰ ਅੱਜ ਵੱਡੀ ਗਿਣਤੀ Punjabi ਨੇ, ਆ ਸਰਦੀਆਂ 'ਚ ਤਾਂ ਕਿਸੇ ਦਾ ਬਿੱਲ ਨਹੀਂ ਆਉਂਦਾ, ਮੇਰਾ ਬਿੱਲ ਨਹੀਂ ਆਉਂਦਾ ਮਨਦੀਪ ਜੀ। ਹੁਣ ਮੁਫਤ ਬਿਜਲੀ ਔਰ ਹੋਰ ਸਰਕਾਰੀ ਨੌਕਰੀਆਂ ਸੱਠ ਹਜ਼ਾਰ ਤੋਂ ਵੱਧ ਦਿੱਤੀਆਂ, ਇੰਨੀਆਂ ਦੂਜੀ ਸਰਕਾਰ ਨੇ ਦਿੱਤੀਆਂ ਨਹੀਂ। ਕਈ ਫੈਸਲੇ ਇਹੋ ਜਿਹੇ ਨੇ ਭਗਵੰਤ ਮਾਨ ਦੇ ਜਿਹੜੇ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਸਧਾਰਨ ਲੋਕਾਂ ਨੂੰ ਪਸੰਦ ਆਏ ਨੇ, ਉਹਦੇ ਕਰਕੇ ਹੀ ਉਹ ਵੋਟਾਂ ਹਾਸਲ ਕਰ ਰਿਹਾ। ਸੋ ਇਸ ਕਰਕੇ ਸੁਖਬੀਰ ਬਾਦਲ ਨੇ ਅਗਰ ਪੰਥਕ ਵੋਟਾਂ ਲੈਣੀਆਂ ਨੇ ਤੇ ਪੰਥਕ ਏਕਤਾ, ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਮੰਨਣਾ, ਇਹ ਸਾਰਾ ਕੁਝ ਕਰਨਾ ਪਏਗਾ। ਤਾਂ ਮੈਨੂੰ ਲੱਗਦਾ ਹੈ ਕਿ ਪੰਥਕ ਸਰਕਾਰ ਵਾਲੇ ਪਾਸੇ ਸੁਖਬੀਰ ਸਿੰਘ ਬਾਦਲ ਸੋਚ ਸਕਦੇ ਨੇ। ਬਾਕੀ ਉਹਨਾਂ ਦੀਆਂ ਰੈਲੀਆਂ 'ਚ ਇਕੱਠ ਹੁੰਦਾ ਹੈ। ਮਾਘੀ ਮਾਘੀ ਜਿਹੜੀ ਮੁਕਤਸਰ ਸੀ ਉੱਥੇ ਵੀ ਦੇਖੋ ਕਿੱਡਾ ਰਸ਼ ਸੀ, ਔਰ ਤਖਤੂਪੁਰਾ ਮੋਗਾ ਇੱਥੇ ਵੀ ਬਹੁਤ ਵੱਡਾ ਇਕੱਠ ਸੀ।
ਜੀ ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।